ਕਿਸੇ ਵੀ ਦੇਸ਼ ਦੇ ਨਾਗਰਿਕ ਖੂਨ ਖਰਾਬਾ ਨਹੀਂ ਚਾਹੁੰਦੇ ਹੁੰਦੇ ਜੰਗ ਨਹੀਂ ਚਾਹੁੰਦੇ ਹੁੰਦੇ ਚਾਹੀਓ ਕਿਸੇ ਵੀ ਧਰਮ ਨਾਲ ਬਲਾਂਗ ਕਰਦੇ ਹੋਣ ਉਹ ਹਮੇਸ਼ਾ ਅਮਨ ਸ਼ਾਂਤੀ ਚਾਹੁੰਦੇ ਨੇ ਤੇ ਪੰਜਾਬ ਤਾਂ ਮੁੱਢ ਕਦੀਮ ਤੋਂ ਲੈ ਕੇ ਤੇ ਹੁਣ ਤੱਕ ਹਮੇਸ਼ਾ ਹੀ ਜੰਗਾਂ ਜੁੱਧਾਂ ਦਾ ਖਾੜਾ ਬਣਿਆ ਰਿਹਾ ਤੇ ਪੰਜਾਬ ਨੂੰ ਹੀ ਗਰਾਊਂਡ ਦੇ ਤੌਰ ਤੇ ਵਰਤਿਆ ਗਿਆ ਜਦੋਂ ਵੀ ਜੰਗ ਲੜਨੀ ਹੁੰਦੀ ਆ ਜੇ ਕਿਸੇ ਨੂੰ ਜੰਗ ਲੜਨ ਦਾ ਇੰਨਾ ਹੀ ਸ਼ੌਂਕ ਆ ਤਾਂ ਪਾਕਿਸਤਾਨ ਦੀ ਸਰਹੱਦਾ ਜਿਹੜੀ ਗੁਜਰਾਤ ਤੇ ਰਾਜਸਤਾਨ ਵਾਲਿਓ ਪਾਸਿਓਂ ਵੀ ਲੱਗਦੀ ਆ ਪੰਜਾਬ ਦੇ ਫੌਜੀਆ ਨੂੰ ਮੇਰੀ ਬੇਨਤੀ ਆ ਜੋ ਸਿੱਖ ਰੈਜੀਮੈਂਟ ਨੇ ਵੀਰੋ ਤੁਹਾਨੂੰ ਹੀ ਵਰਤ ਕੇ ਤੇ ਤੁਹਾਨੂੰ ਹੀ ਕਰਤਾਰਪੁਰ ਤੇ ਨਨਕਾਣਾ ਸਾਹਿਬ ਤੇ ਬੰਬ ਸਟਾਉਣੇ ਨੇ ਇਹ ਚੀਜ਼ਾਂ ਅਸੀਂ 65 ਤੇ 71 ਵਿੱਚ ਚੰਗੀ ਤਰ੍ਹਾਂ ਸਮਝ ਚੁੱਕਿਆ ਚਾਹੀਓ ਕੋਈ ਕਾਰਗਲ ਦੀ ਜਦ ਹੋਵੇ ਕਿਉਂਕਿ ਹਮੇਸ਼ਾ ਸਿੱਖ ਨੌਜਵਾਨਾਂ ਨੂੰ ਮੂਹਰੇ ਰੱਖ ਕੇ ਸ਼ਹੀਦ ਕਰਵਾਇਆ ਜਾਂਦਾ ਜੇ ਕਿਸੇ ਨੂੰ ਜੰਗ ਲੜਨ ਦਾ ਜਾਂ ਲੜਾਉਣ ਦਾ ਬਹੁਤ ਜ਼ਿਆਦਾ ਚਾਹ ਚੜਿਆ ਸਭ ਤੋਂ ਪਹਿਲਾਂ ਉਹ ਆਪ ਮੂਹਰੇ ਹੋਵੇ ਤੇ ਆਪ ਆਪਣੇ ਮੁੱਢੇ ਤੇ ਬੰਦੂਕ ਰੱਖ ਕੇ ਚਲਾਵੇ ਤਾਂ ਪਤਾ ਲੱਗੂਗਾ ਕਿ ਕਿਵੇਂ ਕਿਸੇ ਮਾਵਾ ਦੇ ਪੁੱਤ ਸ਼ਹੀਦ ਕਰਵਾਏ ਜਾਂਦੇ ਆ ਬਾਕੀ ਗੰਗਾਤਾਰ ਹੀ ਛੱਤੀ ਮਾਣਾ ਤੇ ਡੱਬੂ ਕੁੱਤਾ ਅੱਗ ਲਾ ਕੇ ਕੰਧ ਤੇ ਕਿਉਂਕਿ ਗੱਲਬਾਤ ਕੋਈ ਹੋਰ ਹੁੰਦੀ ਹੈ ਤੇ ਹਮੇਸ਼ਾ ਸਿੱਖ ਨੌਜਵਾਨਾਂ ਨੂੰ ਮੂਹਰੇ ਕੀਤਾ ਜਾਂਦਾ ਪੰਜਾਬ ਵਾਲੇ ਪਾਸਿਓਂ ਫੁੱਲਾਂ ਦੇ ਗਲਦਸਤੇ ਲੈ ਕੇ ਖੜੇ ਹੋ ਜਾਓ ਤੇ ਉਹਦੋਂ ਦੂਸਰੇ ਮੁਲਕ ਨੂੰ ਵੀ ਬੇਨਤੀ ਹੈ ਕਿ ਅਮਨ ਸ਼ਾਂਤੀ ਦਾ ਪੈਗਾਮ ਸਾਰੀ ਦੁਨੀਆ ਦੇ ਵਿੱਚ ਦੇ ਦਿਓ ਕਿਉਂਕਿ ਪਹਿਲਾਂ ਹੀ ਦੁਨੀਆ ਦੇ ਉੱਤੇ ਜੰਗ ਜੁੱਦਾਂ ਦੇ ਵਿੱਚ ਅਨੇਕਾਂ ਬੱਚੇ ਅਨਾਥ ਹੋ ਚੁੱਕੇ ਨੇ ਅਨੇਕਾਂ ਹੀ ਮਾਪੇ ਆਪਣੇ ਬੱਚਿਆਂ ਨੂੰ ਖੋ ਚੁੱਕੇ ਨੇ ਤੇ ਮਨੁੱਖਤਾ ਅੰਨ ਪਾਣੀ ਨੂੰ ਵੀ ਤਰਸ ਰਹੀ ਹੈ ਬਿਲ ਕਰ ਰਹੀ ਹੈ ਅਨੇਕਾਂ ਹੀ ਕਰਖੰਡਰਾਂ ਦੇ ਰੂਪ ਵਿੱਚ ਬਦਲ ਗਏ ਨੇ ਇਸ ਜੰਗ ਨੂੰ ਹੱਥ ਜੋੜ ਕੇ ਅਮਨ ਸ਼ਾਂਤੀ ਦੇ ਵਿੱਚ ਬਦਲ ਦਿਓ ਪੰਜਾਬ ਨੂੰ ਜੰਦ ਦਾ ਮੈਦਾਨ ਨਾ ਬਣਾਇ ਤੇ ਇਹ ਗੁਜਰਾਤ ਵਾਲੇ ਪਾਸਿਓਂ ਜੇ ਕਿਸੇ ਨੂੰ ਸ਼ੌਂਕ ਆ ਤੇ ਉੱਥੋਂ ਦੇ ਹੀ ਲੋਕ ਚਾਹੁੰਦੇ ਨੇ ਉਧਰਲੇ ਪਾਸਿਓਂ ਆਪ ਬਦੂਖਾਂ ਲੈ ਕੇ ਅੱਗੇ ਹੋਵੋ ਤੇ ਆਪਣੀ ਬਹਾਦਰੀ ਦੇ